ਦੂਸਰੀ ਗੱਲ, ਸਾਡੇ ਘਰਾਂ ਦੇ ਵਿੱਚ ਸਾਡੇ ਜਵਾਕ, ਛੋਟੇ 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 ਬੱਚੇ, ਉਹ ਹੱਸਦੇ ਖੇਡਦੇ, ਵਿਆਹਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਹਾਂ ਤਾਂ ਉੱਥੇ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ, ਉਹਨਾਂ ਦੇ ਵਿੱਚ ਉਹ ਛੋਟੇ ਛੋਟੇ ਬੱਚੇ ਜਦੋਂ ਅਸੀਂ ਚੌੜ ਕਰਦੇ ਨਾ, ਉਹਨਾਂ ਦੇ ਮੂੰਹਾਂ ਨੂੰ ਥੋੜ੍ਹੀ ਥੋੜ੍ਹੀ ਦਾਰੂ ਲਾ ਦਿੰਦੇ ਹਾਂ। ਇਹ ਇਹ ਛੋਟੀਆਂ ਛੋਟੀਆਂ ਗੱਲਾਂ ਅਸੀਂ ਚੌੜ 'ਚ ਕਰਦੇ ਹਾਂ, ਮਜ਼ਾਕ 'ਚ ਕਰਦੇ ਹਾਂ, ਹੱਸੀ ਦੇ ਵਿੱਚ ਕਰਦੇ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਵਨੀਤ ਕੌਂਡਲ ਜੀ, ਆਈਪੀਐਸ, ਐਸਐਸਪੀ ਬਠਿੰਡਾ, ਐਸਪੀ ਸਾਹਿਬ ਅਜੇ ਗਾਂਧੀ ਜੀ, ਡੀਐਸਪੀ ਸਰਦਾਰ ਹਰਬੰਸ ਸਿੰਘ ਜੀ ਧਾਰੀਵਾਲ ਸਾਹਿਬ, ਕੀਰਤੀ ਕਿਰਪਾਲ ਜੀ, ਜ਼ਿਲ੍ਹਾ ਭਾਸ਼ਾ ਅਫਸਰ। ਅ, ਸਾਡੇ ਦਰਮਿਆਨ ਮੈਡਮ ਅੱਜ, ਮੈਡਮ ਤੁਹਾਡੀ ਜਾਣਕਾਰੀ ਵਾਸਤੇ ਪਲੀਜ਼ ਕਿ ਡਾਕਟਰ ਗੁਰਪ੍ਰੀਤ ਸਿੰਘ ਜੀ ਬਾਬਾ ਫਰੀਦ ਯੂਨੀਵਰਸਿਟੀ ਤੋਂ, ਸਰਦਾਰ ਜਸਵਿੰਦਰ ਸਿੰਘ ਜੀ ਬਾਬਾ ਫਰੀਦ ਕਾਲਜ ਤੋਂ, ਕੀਰਤੀ ਕਿਰਪਾਲ ਜੀ, ਡਾਕਟਰ ਅ, ਹਰੀਓਮ ਠਾਕਰ ਜੀ, ਅ, ਅੱਜ ਦੇ ਜਿਹੜੇ ਹੈਗੇ ਇਸ ਨਸ਼ਿਆਂ ਵਿਰੋਧੀ ਚੱਲ ਰਹੀ ਮੁਹਿੰਮ ਪੰਜਾਬ ਸਰਕਾਰ ਦਾ।
ਮੇਰਾ ਨਾਮ ਅਵਨੀਤ ਕੌਂਡਲ ਹੈ, ਜਿਵੇਂ ਸਾਰਿਆਂ ਨੇ ਦੱਸ ਹੀ ਦਿੱਤਾ ਹੈ। I am S S P Bathinda. ਮੈਂ ਪਿਛਲੇ ਤਿੰਨ ਸੈਪਟੈਂਬਰ ਨੂੰ ਇੱਥੇ ਜੁਆਇਨ ਕੀਤਾ ਔਰ ਜਿਵੇਂ ਕਿ ਪਹਿਲਾਂ ਦੱਸਿਆ, ਮੈਂ ਦੋ ਹਜ਼ਾਰ ਬਾਈ 'ਚ ਵੀ ਇੱਥੇ ਆਈ ਸੀਗੀ ਜੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਮੈਨੂੰ ਭੇਜਿਆ ਸੀ ਫਾਰ ਕੰਡਕਟਿੰਗ ਇਲੈਕਸ਼ਨਸ ਤੇ ਉਸ ਤੋਂ ਬਾਅਦ ਮੈਂ ਖੰਨਾ ਪੋਸਟਡ ਸੀਗੀ। ਅ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ thanks ਕਰਨਾ ਚਾਹਾਂਗੀ ਕਿ ਤੁਸੀਂ ਸਾਡਾ ਬੜੇ ਸ਼ਾਰਟ ਨੋਟਿਸ ਤੇ ਸੰਡੇ ਨੂੰ ਹੀ ਮੈਂ ਡੀਐਸਪੀ ਸਿਟੀ ਵਨ ਨੂੰ ਕਿਹਾ ਸੀਗਾ, ਇਨਫੈਕਟ ਕੱਲ੍ਹ ਕਿਹਾ ਸੀ, ਪਰਸੋਂ, ਕੱਲ੍ਹ ਹੀ ਕਿਹਾ ਸੀਗਾ ਮੈਂ ਕਿ ਜੇ ਕੱਲ੍ਹ ਹੀ ਸ਼ਾਮ ਨੂੰ ਅਰੇਂਜ ਹੋ ਜਾਂਦਾ, ਬਟ ਬੜੀ ਜਲਦੀ ਇਹਨਾਂ ਨੇ ਬੜਾ ਵਧੀਆ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਕੇ ਸਾਡੀ ਜਿਹੜੀ ਪੁਲਿਸ ਪਬਲਿਕ ਮੀਟਿੰਗ, ਜਿਹਨੂੰ ਅਸੀਂ ਮਿਸਟਰ ਕੀਰਤੀ ਕਿਰਪਾਲ ਕਹਿ ਰਹੇ ਸੀਗੇ ਪੰਜਾਬੀ 'ਚ, ਉਹ ਸਾਡਾ ਪੂਰੇ ਪੰਜਾਬ 'ਚ ਹੀ ਇਹ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਕਮਿਊਨਿਟੀ ਨੂੰ ਆਪਣੇ ਨਾਲ ਜੋੜੀਏ। ਚੱਲਦਾ ਤਾਂ ਪਹਿਲਾਂ ਵੀ ਰਹਿੰਦਾ, ਇੱਕ ਨਾਂ ਜਿਵੇਂ ਲਿਖ ਦਿੰਦੇ ਆ ਵਿਲੇਜ ਡਿਫੈਂਸ ਜਾਂ ਵਾਰਡ ਡਿਫੈਂਸ, ਵੀ ਪਬਲਿਕ ਸਾਡੇ ਨਾਲ ਆਪ ਵੋਲੰਟਰੀਲੀ ਜੁੜੇ, ਜਿਹੜੇ ਵੀ ਅਸੀਂ ਮੁਹਿੰਮ ਚਲਾ ਰਹੇ ਉਹਦੇ 'ਚ ਵਿਲਿੰਗਲੀ ਸਾਡੇ ਨਾਲ ਰਹਿਣ। ਤਾਂ ਉਹਦੇ ਤਹਿਤ ਹੀ ਅੱਜ ਅਸੀਂ ਕੋਤਵਾਲੀ ਥਾਣੇ ਦੇ ਏਰੀਆ 'ਚ ਮੀਟਿੰਗ ਰੱਖੀ ਹੈ ਔਰ ਅ, ਜਿਵੇਂ ਕਿ ਪ੍ਰੋਫੈਸਰਸ ਔਰ ਡਾਕਟਰ ਜਸਵਿੰਦਰ ਔਰ ਡਾਕਟਰ ਗੁਰਪ੍ਰੀਤ ਔਰ ਹਰੀਓਮ ਜੀ, ਇਹਨਾਂ ਨੇ ਵੀ ਸਾਰਿਆਂ ਨੇ ਗੱਲ ਕੀਤੀ। ਇਹ ਸਾਡਾ ਇਨੀਸ਼ੀਏਟਿਵ ਕੰਟੀਨਿਊਡ ਰਹੇਗਾ। ਬਾਕੀ ਮੈਂ ਗੱਲਾਂ ਜ਼ਿਆਦਾ ਰਿਪੀਟ ਨਹੀਂ ਕਰਾਂਗੀ। ਸਾਡੀ ਐਜ਼ ਅ ਪੁਲਿਸ ਚੀਫ ਤੁਹਾਡੇ ਨਾਲ ਇੱਥੇ ਆ ਕੇ ਗੱਲਬਾਤ ਕਰਨੀ ਆ, ਤੁਹਾਡੇ ਵਿਊ ਪੁਆਇੰਟ ਲੈਣ ਦਾ ਬੇਸਿਕ ਪਰਪਸ ਇਹੀ ਹੈ ਕਿ ਅਸੀਂ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਸਾਡੇ ਵੱਖਰੇ ਵੱਖਰੇ ਇਨੀਸ਼ੀਏਟਿਵ ਚੱਲ ਰਹੇ ਹੈ, ਸਭ ਤੋਂ ਵੱਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਜੋ ਮਾਨਯੋਗ ਸੀਐਮ ਪੰਜਾਬ ਦਾ ਬਹੁਤ ਹੀ ਇੰਪੋਰਟੈਂਟ ਮੁੱਦਾ ਹੈ ਪੁਲਿਸ ਨਾਲ ਰਿਲੇਟਡ। ਉਹ ਬਾਰ-ਬਾਰ ਸਾਨੂੰ ਇਹੀ ਹਦਾਇਤਾਂ ਦਿੰਦੇ ਕਿ ਜਿਵੇਂ ਜਦੋਂ ਤੱਕ ਇੱਥੇ ਕਿਸੇ ਸਪੀਕਰ ਨੇ ਵੀ ਕਿਹਾ ਕਿਹਾ ਸੀਗਾ ਕਿ ਜਦੋਂ ਤੱਕ ਇਹ ਫੀਲਿੰਗ ਅਸੀਂ ਇੰਟਰਨਲਾਈਜ਼ ਨਹੀਂ ਕਰਾਂਗੇ ਵੀ ਜਿਹੜੀ ਇਹ ਇੱਕ ਕੋਵਿਡ ਦੀ ਤਰ੍ਹਾਂ ਬਿਮਾਰੀ ਹੈ, ਜਦੋਂ ਤੱਕ ਸਾਡੇ ਆਪਣੇ ਘਰ ਨਹੀਂ ਆਉਂਦੀ, we don't understand the gravity of the situation. ਜਦੋਂ I think one of ਤੁਹਾਡੇ ਦੋਨਾਂ ਚੋਂ ਕਿਸੇ ਸਪੀਕਰ ਨੇ ਕਿਹਾ, ਡਾਕਟਰ ਗੁਰਪ੍ਰੀਤ ਨੇ ਜਾਂ ਡਾਕਟਰ ਜਸਵਿੰਦਰ ਨੇ, ਕਿ ਮੇਰੇ ਆਪਣਾ brother was afflicted with drugs and he passed away. So ਉਸ ਤਰ੍ਹਾਂ ਦੀ ਸਿਚੁਏਸ਼ਨ ਦੀ ਸਾਨੂੰ ਨਹੀਂ ਵੇਟ ਕਰਨੀ ਚਾਹੀਦੀ। ਅਸੀਂ ਸਾਰੇ ਆਪਣੇ ਹੀ ਪੰਜਾਬ ਦਾ ਸੋਚ ਕੇ ਕਰੀਏ ਕਿ ਅੱਜ ਸਾਡੇ ਪੜੋਸ 'ਚ ਜਾਂ ਦੂਜੀ ਗਲੀ 'ਚ ਕੋਈ ਬੱਚੇ ਦੀ ਨਸ਼ਾ ਦੀ ਓਵਰਡੋਜ਼ ਨਾਲ ਡੈਥ ਹੋ ਗਈ ਹੈ, ਕੱਲ੍ਹ ਇਹ ਟ੍ਰੈਜੇਡੀ ਸਾਡੀ ਫੈਮਿਲੀ 'ਚ ਵੀ ਆ ਸਕਦੀ ਹੈ। ਸੋ ਇਹਨੂੰ ਹੀ ਮਨ 'ਚ ਸੋਚ ਕੇ ਸਵੇਰੇ ਸਾਡੀ ਇੱਕ ਆਪਣੀ ਪੁਲਿਸ ਦੀ ਸਾਡੀ ਪਰੇਡ ਹੁੰਦੀ ਹੈ, ਅੱਜ ਉਹ ਸੀਗੀ। ਮੈਂ ਆਪਣੀ ਫੋਰਸ ਨੂੰ ਵੀ ਇਹੀ ਕਿਹਾ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਜਦੋਂ ਤੱਕ ਪਰਸਨਲੀ ਇੰਟਰਨਲਾਈਜ਼ ਨਹੀਂ ਕਰਾਂਗੇ, ਅਸੀਂ ਆਪਣਾ ਬੈਸਟ ਰਿਜ਼ਲਟ ਨਹੀਂ ਦੇ ਸਕਦੇ। ਸੋ ਤੁਹਾਡੇ ਨਾਲ ਵੀ ਸਾਡੀ ਬਿਲਕੁਲ ਉਹੀ ਅਪੀਲ ਹੈ ਜੀ, ਜਿਵੇਂ ਕਿ ਅਜੇ ਐਸਪੀਡੀ ਨੇ ਦੱਸਿਆ, ਹੁਣੇ ਰੀਸੈਂਟਲੀ ਲਾਸਟ ਮੰਥ ਸੀਐਮ ਸਾਹਿਬ ਨੇ ਇੱਕ ਨਵੀਂ ਹੈਲਪਲਾਈਨ ਜਾਰੀ ਕੀਤੀ ਹੈ। ਉਹਦੇ 'ਚ ਪਹਿਲਾਂ ਕਾਫੀ ਜਿਵੇਂ ਇੱਦਾਂ ਦੀ ਕੰਪਲੇਂਟਸ ਆਉਂਦੀਆਂ ਸੀ ਕਿ ਅਸੀਂ ਪੁਲਿਸ ਨੂੰ ਕੋਈ ਇਨਪੁਟ ਦਿੰਦੇ ਆ ਤੇ ਸਾਡੀ ਜਿਹੜੀ ਆਇਡੈਂਟੀਟੀ ਰਿਵੀਲ ਹੋ ਜਾਂਦੀ ਹੈ। ਉਹਨੂੰ ਸੋਲਵ ਕਰਨ ਲਈ ਹੀ ਇਹ ਹੈਲਪਲਾਈਨ ਜਾਰੀ ਕੀਤੀ ਗਈ ਹੈ, ਜਿਹਦੇ 'ਚ ਜਿਹੜਾ ਕੰਪਲੇਨੈਂਟ ਹੈ ਉਹਦਾ ਆਇਡੈਂਟੀਟੀ ਅੱਗੇ ਪੁਲਿਸ ਨੂੰ ਰਿਵੀਲ ਹੀ ਨਹੀਂ ਹੁੰਦੀ। ਉਹ ਇੱਦਾਂ ਦੀ ਸਿਸਟਮ ਹੈਗਾ, ਉਹਦਾ ਨੰਬਰ ਇਹਨਾਂ ਨੇ ਦੱਸ ਹੀ ਦਿੱਤਾ। So there is no compulsion ਕਿ ਤੁਸੀਂ ਉਹਦੇ ਤੇ ਹੀ ਸਾਨੂੰ ਦੱਸਣਾ ਹੈ। ਤੁਸੀਂ ਭਾਵੇਂ ਸਾਨੂੰ ਫਿਜ਼ੀਕਲੀ ਆ ਕੇ ਵੀ ਦੱਸ ਸਕਦੇ ਹੋ ਜਾਂ ਸਾਡੇ ਨੰਬਰਸ ਤੁਹਾਡੇ ਸਾਰਿਆਂ ਕੋਲ ਅਵੇਲੇਬਲ ਹੀ ਰਹਿੰਦੇ। ਐਸਐਸਪੀ ਦਾ ਨੰਬਰ ਵੀ ਆਲਮੋਸਟ ਸਾਰਿਆਂ ਕੋਲ ਹੁੰਦਾ ਹੈ। ਸੋ ਮੈਂ ਆਪਣੇ ਬਿਹਾਫ ਤੇ ਡੈਫੀਨਿਟਲੀ ਇਨਸ਼ੋਰ ਕਰ ਸਕਦੀ ਹਾਂ, ਆਈ ਅਸ਼ੋਰ you ਕਿ ਜੇ ਤੁਸੀਂ ਮੈਨੂੰ ਕੋਈ ਜੈਨੂਇਨ ਟਿਪ ਦੋਗੇ ਕਿ ਫਲਾਨਾ ਬੰਦਾ ਨਸ਼ਾ ਵੇਚਦਾ ਜਾਂ ਸਾਡੀ ਗਲੀ 'ਚ ਬੱਚਿਆਂ ਨੂੰ ਖਰਾਬ ਕਰ ਰਿਹਾ, ਸੋ ਆਈ ਅਸ਼ੋਰ you ਕਿ we'll definitely take action, but ਇਹ ਜ਼ਰੂਰ ਧਿਆਨ ਰੱਖਣਾ ਹੈ ਕਿ ਗੱਲ ਜੈਨੂਇਨ ਹੋਏ, ਅਸੀਂ ਕੋਈ ਲਾਗ ਡਾਟ 'ਚ ਕਿਸੇ ਦਾ ਨਾਂ ਨਾ ਦੇ ਦਈਏ, because at the end of the day ਇਹ ਇਸ ਤਰ੍ਹਾਂ ਦਾ ਜਦੋਂ ਐਕਸ਼ਨ ਹੁੰਦਾ ਹੈ ਤੇ ਇੱਕ ਅਗਲੇ ਦੀ ਵੀ ਲਾਈਫ ਤੇ ਸਟੇਕ ਪੈਂਦਾ ਹੈ। ਉਸ ਦੇ ਨਾਲ ਨਾਲ ਜਿਵੇਂ ਇਹ ਵੀ ਦੱਸਿਆ ਗਿਆ ਕਿ ਜਿਹੜੇ ਬੱਚੇ ਡਰੱਗਸ 'ਚ ਪੈ ਚੁੱਕੇ ਆ, ਮੈਨੂੰ ਪਤਾ ਲੱਗਿਆ ਸੀ ਬਠਿੰਡਾ ਪੁਲਿਸ ਨੇ ਵਿੰਟਰਸ 'ਚ ਇੱਕ ਕ੍ਰਿਕਟ ਮੈਚ ਕਰਾਇਆ ਸੀਗਾ, I think Deepak Parekh ਜਿਹੜੇ ਪਿਛਲੇ ਐਸਐਸਪੀ ਸੀਗੇ, ਉਦੋਂ ਇਹਨਾਂ ਨੇ ਜਿਹੜੇ ਡਰੱਗਸ ਤੋਂ ਸਰਵਾਈਵ ਕੀਤਾ ਹੈ, who have willing voluntarily given up drugs, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਤੋਂ ਮੋਟੀਵੇਸ਼ਨ ਸਪੀਚਸ ਵੀ ਦਿੱਤੀਆਂ ਗਈਆਂ ਸੀ। I think they participated also. So ਇਸ ਤਰ੍ਹਾਂ ਦੇ ਵੀ ਜੇ ਤੁਹਾਡੇ ਸਾਰੀ ਸੁਸਾਇਟੀ 'ਚ ਕੋਈ ਬੱਚੇ ਹੈ, ਤਾਂ ਉਹਨਾਂ ਨੂੰ ਇੰਸਟੈਡ ਆਫ ਵਿਕਟਮਾਈਜ਼ ਕਰਨ ਦੀ ਬਜਾਏ ਉਹਨਾਂ ਨੂੰ ਅਸੀਂ ਐਜ਼ ਹੀਰੋਜ਼ ਮੰਨ ਕੇ ਬਾਕੀ ਬੱਚੇ ਉਹਨਾਂ ਨੂੰ ਐਕਸਪੀਰੀਅੰਸ ਸ਼ੇਅਰ ਕਰਾਈਏ ਵੀ ਕਿਵੇਂ ਮੈਂ ਇਸ ਦਲਦਲ 'ਚ ਪਿਆ ਤੇ ਕਿਵੇਂ ਨਿਕਲਿਆ। ਇਹ ਬੜੀ ਵਧੀਆ ਮੋਟੀਵੇਸ਼ਨ ਹੋਏਗੀ, ਕਿਉਂਕਿ ਬੱਚੇ ਰੀਅਲ ਐਗਜ਼ਾਮਪਲ ਤੋਂ ਜ਼ਿਆਦਾ ਵਧੀਆ ਸਿੱਖਦੇ ਆ। ਸਪੈਸ਼ਲੀ ਅੱਜ ਕੱਲ੍ਹ ਦੇ ਬੱਚੇ, ਜਿਵੇਂ ਕਈ ਕਈਆਂ ਨੇ ਸਪੀਚ 'ਚ ਦੱਸਿਆ ਕਿ ਜਿਹੜਾ ਸੋਸ਼ਲ ਮੀਡੀਆ ਦਾ ਇਨਫਲੂਐਂਸ ਬੱਚਿਆਂ ਤੇ ਸਭ ਤੋਂ ਜ਼ਿਆਦਾ ਹੈ। ਅੱਜ ਮੈਂ ਕਿਸੇ ਨਿਊਜ਼ਪੇਪਰ 'ਚ ਪੜ੍ਹ ਰਹੀ ਸੀ, ਡਿਜੀਟਲ ਐਡਿਕਸ਼ਨ ਨਾਂ ਦਾ ਵੀ ਅੱਜਕੱਲ੍ਹ ਸਕੋਪ ਆ ਰਿਹਾ ਕਿ ਬੱਚੇ ਸਾਰਾ ਟਾਈਮ ਮੋਬਾਈਲ ਤੇ ਖੁਸ਼ ਹੈ, ਉਹ ਕਿਸੇ ਨਾਲ ਗੱਲ ਕਰਕੇ ਰਾਜ਼ੀ ਨਹੀਂ। ਔਰ ਮੋਬਾਈਲਸ 'ਚ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇੱਦਾਂ ਦਾ ਕਨਸੈਪਟ ਹੁੰਦਾ ਕਿ ਕੋਈ ਚੀਜ਼ ਨੂੰ ਤੁਸੀਂ ਲਾਈਕ ਕਰ ਦਿਓ ਤੇ ਮੁੜ ਕੇ ਉਹ ਸਾਨੂੰ ਸੋਸ਼ਲ ਮੀਡੀਆ ਉੱਦਾਂ ਦੀ ਹੀ ਚੀਜ਼ਾਂ ਦਿਖਾਈ ਜਾਂਦੀ ਹੈ। ਤੁਸੀਂ ਸਾਰੇ ਫੇਸਬੁੱਕ ਵਗੈਰਾ ਦਾ ਵੀ ਐਕਸਪੀਰੀਅੰਸ ਕਰਦੇ ਹੋਗੇ, ਜੇ ਤੁਸੀਂ ਕਿਸੇ ਦਾ ਨੰਬਰ ਸੇਵ ਕਰਦੇ ਹੋ ਆਪਣੇ WhatsApp ਤੇ, ਤੇ ਉਹ ਆਟੋਮੈਟਿਕਲੀ ਤੁਹਾਨੂੰ ਫੇਸਬੁੱਕ ਤੇ ਉਸੇ ਬੰਦੇ ਦੀ ਫੋਟੋ ਦਿਖਾਏਗਾ, ਐਡ ਫਰੈਂਡ, ਮਤਲਬ ਤੁਹਾਨੂੰ ਉਸ ਬੰਦੇ ਦੇ ਕਰੀਬ ਅਟਰੈਕਟ ਕਰਦਾ ਰਹਿੰਦਾ ਹੈ ਕਿ ਮੁੜ ਕੇ ਉਹਦੀ ਹੀ ਚੀਜ਼ਾਂ ਆਈ ਜਾਣਗੀਆਂ। ਇਸੇ ਤਰ੍ਹਾਂ ਹੀ ਡਰੱਗਸ ਦਾ ਜਾਂ ਐਲਕੋਹਲ ਇਸ ਤਰ੍ਹਾਂ ਦਾ ਨੈਕਸਸ ਹੈ, ਈਵਨ ਫॉर ਵੈਪਨਸ। ਮੈਂ ਤਾਂ ਇਹ ਵੀ ਦੱਸਾਂਗੀ, ਅਸੀਂ ਪੁਲਿਸ 'ਚ ਦੇਖਦੇ ਹਾਂ, ਕਈ ਵਾਰੀ ਅਸੀਂ ਇੱਦਾਂ ਦੇ ਮੁੰਡੇ ਫੜਦੇ ਆ ਜਿਨ੍ਹਾਂ ਦਾ ਪਹਿਲਾਂ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ, ਤੇ ਜਦੋਂ ਉਹਨਾਂ ਦੀ ਤਫਤੀਸ਼ ਅਸੀਂ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਕਿਸੇ ਨਾ ਕਿਸੇ ਇੰਸਟਾਗ੍ਰਾਮ ਇਸ ਤਰ੍ਹਾਂ ਦੀ ਆਈਡੀ ਤੇ ਉਹ ਕਿਸੇ ਨਾ ਕਿਸੇ ਐਸੇ ਇਲੀਗਲ ਬੰਦੇ, ਗੈਂਗਸਟਰ ਵਾਨਬੀ ਟਾਈਪ ਨਾਲ ਅਟਰੈਕਟ ਹੋ ਜਾਂਦੇ, ਫਿਰ ਉਹ ਨਸ਼ੇ ਦੀ, ਸੌਰੀ, ਇਸ ਤਰ੍ਹਾਂ ਦੀ ਕ੍ਰਾਈਮ ਦੀ ਦੁਨੀਆ 'ਚ ਵੜਦੇ ਜਾਂਦੇ ਆ। ਛੋਟੇ ਅਮਾਉਂਟ ਤੇ ਉਹਨਾਂ ਨੂੰ ਵੈਪਨ ਈਜ਼ੀਲੀ ਮਿਲ ਜਾਂਦਾ, ਫਿਰ ਉਹਨੂੰ ਲੈਣ ਚਲੇ ਜਾਂਦੇ ਆ ਕਿਸੇ ਹੋਰ ਸਟੇਟ, ਫਿਰ ਉਹ ਫਸ ਜਾਂਦੇ, ਫਿਰ ਉਹਨਾਂ ਤੇ ਐਫ ਆਈ ਆਰਸ ਹੋ ਜਾਂਦੇ ਆ। ਸੋ ਇਸ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਕਈ ਵੈਲ ਆਫ ਫੈਮਿਲੀ ਦੇ ਵੀ ਹੁੰਦੇ। So as parents, as community, ਤੁਹਾਡੇ ਜੋ I think ਕੋਈ ਲੇਡੀ ਇੱਥੇ ਨਹੀਂ ਪ੍ਰੈਜ਼ੈਂਟ ਹੈ, ਬਟ ਆਪਣੀ ਫੈਮਿਲੀਜ਼ ਨੂੰ ਵੀ ਇਹ ਗੱਲਾਂ ਦੱਸੋ ਜੋ ਪੁਲਿਸ ਨੇ ਜਾਂ ਤੁਹਾਨੂੰ ਇੱਥੇ ਸਪੀਕਰਸ ਨੇ ਦੱਸੀਆਂ ਕਿ ਆਪਣੇ ਬੱਚਿਆਂ ਤੇ ਆਪਣੇ ਬੱਚਿਆਂ ਤੇ ਜ਼ਰੂਰ ਧਿਆਨ ਦਿਓ, what all they are doing. Again, ਅੱਜਕੱਲ੍ਹ ਉਹ ਜ਼ਮਾਨਾ ਨਹੀਂ ਹੈ ਕਿ ਕਿਸੇ ਨੂੰ ਕੰਪੈਲ ਕਰਨਾ ਸ਼ੁਰੂ ਕਰ ਲਓ, ਬਟ ਬੀ there friend. ਪੁਰਾਣੀ ਜਨਰੇਸ਼ਨ 'ਚ ਇਹ ਫਰਕ ਤਾਂ ਸੀਗਾ ਕਿ ਪਹਿਲਾਂ ਡਿਸਪਲਿਨ ਜ਼ਿਆਦਾ ਹੁੰਦਾ ਸੀ, ਬਟ ਹੁਣ ਸਾਨੂੰ ਐਜ਼ ਅ ਫਰੈਂਡ ਆਪਣੇ ਆਪਣੇ ਬੱਚਿਆਂ ਨੂੰ ਫਰੈਂਡਲੀ ਵੇ ਨਾਲ ਵੀ ਸਿਖਾਉਣ ਦੀ ਲੋੜ ਹੈ। ਔਰ ਜੇ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਤੁਹਾਡੇ ਬੱਚਿਆਂ ਨੂੰ ਕਾਉਂਸਲਿੰਗ ਦੀ ਲੋੜ ਹੈ, ਤੇ ਇੱਥੇ ਤਾਂ ਡਿਪਾਰਟਮੈਂਟ ਐਜੂਕੇਸ਼ਨ ਦੇ ਵੀ ਹੈ, ਲੈਂਗੁਏਜ ਦੇ ਵੀ ਹੈ, ਕਿੰਨੇ ਪ੍ਰੋਫੈਸਰਸ ਆਏ, ਕਿਸੇ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋ, ਇਵਨ ਸਾਨੂੰ ਕਰ ਸਕਦੇ ਹੋ। We can tell the civil department ਕਿ ਬੱਚਿਆਂ ਨੂੰ ਕਾਉਂਸਲਿੰਗ ਦੀ ਲੋੜ ਹੈ। ਸੋ ਇਹ ਸਾਰੀ ਚੀਜ਼ਾਂ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ, ਜੋ ਜੋ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ, ਦੈਟ ਜੇ ਤੁਹਾਨੂੰ ਪਤਾ ਲੱਗੇਗਾ, ਅੱਗੇ ਤੁਸੀਂ ਆਪਣੀ ਫੈਮਿਲੀਜ਼ ਨੂੰ ਦੱਸੋਗੇ, ਆਪਣੀ ਵਾਈਫ ਨੂੰ ਦੱਸੋਗੇ, ਫਿਰ ਇੱਥੇ ਕੁਝ।
ਅਸੀਂ ਕਿਸੇ ਨੂੰ ਵੀ, ਜਿਵੇਂ ਉਹ ਬਾਬੇ ਦੇ ਗੁੜ ਵਾਲੀ ਗੱਲ ਹੈ ਵੀ ਉਹ ਬੱਚੇ ਨੂੰ ਕਹਿੰਦੀ ਵੀ ਬਾਬਾ ਜੀ, ਬੱਚਾ ਇਹ ਗੁੜ ਬਾਹਲਾ ਖਾਂਦਾ ਹੈ। ਉਹ ਆਂਹਦਾ ਬਈ ਕੱਲ੍ਹ ਨੂੰ ਆਈਂ, ਪਰਸੋਂ ਆਈਂ, ਤਿੰਨ ਚਾਰ ਦਿਨਾਂ ਵਿੱਚ ਬਾਬਾ ਖਾਣੋਂ ਹਟ ਗਿਆ। ਉਹ ਆ ਕੇ ਆਂਹਦਾ ਵੀ ਪੁੱਤ ਗੁੜ ਨਾ ਖਾਇਆ ਕਰ। ਉਹ ਆਂਹਦੀ ਬਾਬਾ ਇੰਨੀ ਗੱਲ ਸੀ, ਮੇਰੀ ਕਿਉਂ ਭਕਾਈ ਕਰਾਈ, ਚਾਰ ਪੰਜ ਦਿਨ ਹੋ ਗਏ ਤੋਰੀ ਫਿਰਦੇ ਨੂੰ, ਵੀ ਗੁੜ ਤੂੰ ਉਦੋਂ ਹੀ ਕਹਿ ਦਿੰਦਾ। ਉਹ ਆਂਹਦਾ ਬੀਬਾ ਉਹਦੇ ਗੁੜ ਮੈਂ ਆਪ ਖਾਂਦਾ ਹੁੰਦਾ ਸੀ, ਹੁਣ ਮੈਂ ਆਪ ਗੁੜ ਖਾਣੋਂ ਹਟ ਗਿਆ, ਹੁਣ ਮੈਂ ਇਹਨੂੰ ਕਹਿਣ ਲੱਗ ਗਿਆ।
ਇਸੇ ਕਰਕੇ ਕਿ ਸਾਡਾ ਜਿਹੜਾ ਹੈਗਾ ਬਹੁਤ ਨਾਮਵਰ ਸ਼ਖਸੀਅਤਾਂ ਇੱਥੇ ਬੈਠੀਆਂ ਨੇ ਔਰ ਉਹਨਾਂ ਦਾ ਕੱਦ ਬਹੁਤ ਉੱਚਾ ਹੈ, ਉਹਨਾਂ ਦਾ ਬਿਹਾਰ ਦਾ ਬਹੁਤ ਉੱਪਰ ਰੁਤਬਾ ਹੈਗਾ ਬਠਿੰਡਾ 'ਚ। ਤਾਂ ਜੇ ਅਸੀਂ ਸਾਰੇ ਇਸ ਵੱਲ ਤਹੱਈਆ ਕਰਾਂਗੇ, ਪੰਜਾਬ ਪੁਲਿਸ ਦੀ ਮਦਦ ਕਰਾਂਗੇ, ਤਾਂ ਇਹ ਜਿਹੜੀ ਹੈਗੀ ਇੱਕ ਬੰਦੇ ਦੀ ਕਿਸੇ ਦੀ ਡਿਊਟੀ ਨਹੀਂ ਹੋ ਸਕਦੀ ਕਿਉਂ ਇੱਕ ਬੰਦਾ ਉਹਨੂੰ ਸੁਧਾਰ ਲੇ। ਇਹ ਸਾਡੀ ਸਾਰਿਆਂ ਦੀ ਡਿਊਟੀ ਹੈ ਤੇ ਆਪਾਂ ਇਹ ਪ੍ਰੋਗਰਾਮ ਸ਼ੁਰੂ ਕਰੀਏ। ਬਲਵਿੰਦਰ ਜੀ, ਡੀਐਸਪੀ ਸਾਹਿਬ ਨੂੰ ਪੁੱਛ ਲਓ ਵੀ ਆਪਾਂ ਪਲਾਨ ਚਲਾ ਦਈਏ। ਠੀਕ ਹੈ ਸਰ। ਡਾਕਟਰ ਗੁਰਪ੍ਰੀਤ ਸਿੰਘ ਜੀ ਬਾਬਾ ਫਰੀਦ ਤੋਂ, ਕਿ ਉਹ ਤੁਹਾਡੇ ਰੂਬਰੂ ਹੋਣਗੇ। ਉਹਨਾਂ ਦਾ ਮੈਂ ਇੱਥੇ ਨਿੱਘਾ ਸਵਾਗਤ ਵੀ ਕਰਦਾ ਪਹੁੰਚਣ ਤੇ ਤੇ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ।
ਡੀਐਸਪੀ ਸਾਹਿਬ, ਐਸਐਚਓ ਸਾਹਿਬ, ਡਿਸਟ੍ਰਿਕਟ ਲੈਂਗੁਏਜ ਆਫੀਸਰ ਤੇ ਇੱਥੇ ਆਏ ਸਾਰੇ ਗੈਸਟ, ਵੀਡੀਸੀ ਕਮੇਟੀ ਦੇ ਮੈਂਬਰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਅੱਜ ਅਸੀਂ ਇੱਥੇ ਵੀਡੀਸੀ ਦੀ ਮੀਟਿੰਗ ਰੱਖੀ ਹੈ। ਇਹਦਾ ਮੇਨ ਪਰਪਸ ਪੁਲਿਸ ਤੇ ਪਬਲਿਕ ਦੇ ਵਿਚਾਲੇ ਜਿਹੜੇ ਕਮਿਊਨਿਟੀ ਰਿਲੇਸ਼ਨਸ਼ਿਪ ਨੇ, ਉਹਨਾਂ ਨੂੰ ਹੋਰ ਸਟਰੈਂਥਨ ਕਰਨ ਦਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ 'ਚ ਬਠਿੰਡਾ ਪੁਲਿਸ ਨੇ ਕਾਫੀ ਇਫੈਕਟਿਵ ਐਕਸ਼ਨ ਜਿਹੜਾ ਹੈ ਐਨਡੀਪੀਐਸ ਦੇ ਤਹਿਤ ਲਿੱਤਾ ਹੈ। ਕਾਫੀ ਸਾਰੇ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ। ਅਸੀਂ ਪ੍ਰਾਪਰਟੀ ਵੀ ਅਟੈਚ ਕੀਤੀ ਹੈ, ਫਰੀਜ਼ ਕੀਤੀ ਹੈ ਡਰੱਗ ਸਮਗਲਰਸ ਦੀ। ਪਰ ਜੇ ਅਸੀਂ ਜ- ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਪਬਲਿਕ ਦੇ ਪਾਰਟਿਸਪੇਸ਼ਨ ਦੀ ਸਾਨੂੰ ਪੂਰੀ ਉਹਦੀ ਰਿਕੁਆਇਰਮੈਂਟ ਹੈਗੀ ਹੈ। ਜ- ਜਿਹੜੇ ਇਲਾਕਿਆਂ ਦੇ ਵਿੱਚ ਅਸੀਂ ਵੇਖਿਆ ਹੈ, ਜਿੱਥੇ ਸਭ ਤੋਂ ਵੱਧ ਪਬਲਿਕ ਸਾਨੂੰ ਇਨਫੋਰਮੇਸ਼ਨ ਦਿੰਦੀ ਹੈ, ਉਹਨਾਂ ਹੌਟਸਪੌਟਸ 'ਚ ਜਿਹੜੇ ਹੈਗੇ ਮੈਕਸਿਮਮ ਸਮਗਲਰ ਅਰੈਸਟ ਹੋਏ ਨੇ। ਤੇ ਇਹਦੇ ਲਈ ਸਭ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਰੋਲ ਹੈ ਪੇਰੈਂਟਸ ਦਾ। ਜਦੋਂ ਉਹਨਾਂ ਦਾ ਬੱਚਾ ਨਸ਼ਾ ਪੱਤਾ ਕਰਨ ਲੱਗਦਾ ਹੈ, ਉਦੋਂ ਹੀ ਉਹਦੀ ਬੋਡੀ ਲੈਂਗੁਏਜ, ਉਹਦੇ ਹਾਵ ਭਾਵ, ਉਹਦੇ ਬਿਹੇਵੀਅਰ 'ਚ ਚੇਂਜ ਆਉਂਦਾ ਹੈ। ਤੇ ਉਦੋਂ ਹੀ ਪੇਰੈਂਟਸ ਜੇ ਉਹਨੂੰ ਨੋਟਿਸ ਕਰ ਲੈਣ ਤੇ ਜਿਹੜੇ ਤੋਂ ਉਹ ਨਸ਼ਾ ਲੈ ਕੇ ਆਉਂਦਾ ਹੈ, ਉਹਨੂੰ ਪਿਆਰ ਨਾਲ ਪੁੱਛਿਆ ਜਾਏ ਤੇ ਨਾਲ ਦੀ ਨਾਲ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਜਾਏ, ਉਹਨਾਂ ਕੇਸਾਂ 'ਚ ਵੀ ਕਾਫੀ ਜਲਦੀ ਅਸੀਂ ਐਕਸ਼ਨ ਲਿਆ ਹੈ ਤੇ ਉਹਦੀ ਜਿਹੜੇ ਐਡਿਕਸ਼ਨ ਹੈ, ਉਹਨੂੰ ਵੀ ਅਸੀਂ ਛੁਡਾਉਣ ਦੇ ਲਈ ਕਾਫੀ ਐਫਰਟਸ ਕੀਤੇ ਹਨ। ਉਸ ਤੋਂ ਇਲਾਵਾ ਬਾਕੀ ਜਿਹੜੇ ਵੀਡੀਸੀ ਕਮੇਟੀ ਦੇ ਮੈਂਬਰ ਨੇ, ਸਾਡੇ ਜਿਹੜੇ ਨੰਬਰ ਨੇ ਉਹ ਆਲਵੇਜ਼ ਓਪਨ ਨੇ ਚੌਵੀ ਸੱਤ। ਤੁਸੀਂ ਸਾਨੂੰ WhatsApp ਦੇ ਰਾਹੀਂ ਜਾਂ ਫਿਰ ਇੱਕ ਸੀਐਮ ਸਾਹਿਬ ਨੇ ਹੁਣੇ ਹੀ ਨਸ਼ੇ ਤੋਂ ਰਿਲੇਟਡ ਹੈਲਪਲਾਈਨ ਵੀ ਲਾਂਚ ਕੀਤੀ ਹੈ, ਉਹ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਉਹਦਾ ਨੰਬਰ ਹੈ। ਉਹਦੇ ਵਿੱਚ ਤੁਸੀਂ WhatsApp ਦੇ ਰਾਹੀਂ ਜਾਂ ਫਿਰ ਕਾਲ ਕਰਕੇ ਵੀ ਸਾਨੂੰ ਜਦੋਂ ਮਰਜ਼ੀ ਇਨਫੋਰਮੇਸ਼ਨ ਦੇ ਸਕਦੇ ਹੋ। ਨਾਲ ਦੀ ਨਾਲ ਅਸੀਂ ਉਹ ਤੇ ਐਕਸ਼ਨ ਲਵਾਂਗੇ ਤੇ ਤੁਹਾਡੀ ਪਛਾਣ ਬਿਲਕੁਲ ਸੀਕ੍ਰੇਟ ਰੱਖੀ ਜਾਊਗੀ। ਇਹਦੇ ਵਿੱਚ ਪੂਰੀ ਤਰ੍ਹਾਂ ਐਨੋਨਿਮਿਟੀ ਰੱਖੀ ਗਈ ਹੈ। ਤੇ ਬਾਕੀ ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਇੱਥੇ ਵਿਚਾਰ ਰੱਖੇ ਹੈ ਤੇ ਅਸੀਂ ਹੋਪ ਕਰਦੇ ਹਾਂ ਕਿ ਇਸ ਮੀਟਿੰਗ ਤੋਂ ਬਾਅਦ ਵੀ ਅਸੀਂ ਆਪਸ ਦੇ ਵਿੱਚ ਜੁੜੇ ਰਵਾਂਗੇ। ਤੁਸੀਂ ਮੈਕਸਿਮਮ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ ਤੇ ਡਰੱਗਸ ਦੇ ਅਗੇਂਸਟ ਅਸੀਂ ਵੀ ਜੋ ਐਕਸ਼ਨ ਲੈ ਰਹੇ ਹਾਂ, ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਸੀਂ ਅੱਗੇ ਹੋਰ ਵੀ ਇੱਦਾਂ ਦੇ ਸੈਮੀਨਾਰਸ ਲੈ ਕੇ ਆਵਾਂਗੇ ਤੇ ਹੋਰ ਵੀ ਮੈਕਸਿਮਮ ਪਬਲਿਕ ਦਾ ਪਾਰਟਿਸਿਪੇਸ਼ਨ, ਜਿਹੜੀ ਡਰਾਈਵ ਅਗੇਂਸਟ ਡਰੱਗਸ ਹੈ, ਉਹਦੇ ਵਿੱਚ ਅਸੀਂ ਮੈਕਸਿਮਮ ਪਬਲਿਕ ਦਾ ਪਾਰਟਿਸਿਪੇਸ਼ਨ ਵਧਾਵਾਂਗੇ। Thank you.